ਟਰੈਕਟਰ।
ਅੱਛਾ, ਪੂਰਾ ਜ਼ਿੰਮੇਵਾਰੀ ਵਾਲਾ।
ਹਾਂਜੀ ਬਾਈ ਜੀ।
ਬਾਕੀ ਵੀ ਗੱਲ ਤੇ ਇਹ ਵੀ ਹੈਗੀ ਆ ਯਾਰ, ਮੂਹਰੋਂ ਰੇਡੀਏਟਰ ਦਿਖਾ ਟਰੈਕਟਰ ਦਾ। ਓਕੇ, ਸਿਰਫ ਨੌ ਸੌ ਘੰਟਾ ਚੱਲਿਆ ਹੋਇਆ ਤੇ ਕੰਡੀਸ਼ਨ ਚੈੱਕ ਕਰ ਯਾਰ ਟਰੈਕਟਰ ਦੀ, ਹਨਾ?
ਹਾਂਜੀ।
ਤੇ ਆਹ ਦੇਖੀ ਲੈ, ਮੂਹਰਲੇ ਟਾਇਰ ਦੇ ਨਾਲ ਦੇ ਨੇ।
ਹਾਂਜੀ ਬਾਈ।
ਓਕੇ, ਲੈ ਮਿੱਤਰੋ, ਮੂਹਰਲੇ ਟਾਇਰ ਤਾਂ ਹੈਗੇ ਨੇ ਨਾਲ ਦੇ ਤੇ ਮਗਰਲੇ ਟਾਇਰ ਦੁਬਾਰ ਦੇ ਨੇ, ਟਾਇਰ ਜਮੀ ਨਵੇਂ ਨੇ, ਹਨਾ ਬਈ?
ਦੁਬਾਰੇ ਦੇ ਨਵੇਂ, ਜਮਾਂ ਨਵੇਂ। ਹਾਂਜੀ।
ਛਤਰੀ ਦਿਖਾ ਦੇ, ਮਗਰਾੜ ਵਗੈਰਾ ਸਾਰੇ ਦਿਖਾ ਦੇ, ਅੰਦਰੋਂ ਵੀ ਦਿਖਾ ਦੇ ਮਗਰਾੜ। ਲੈ ਕੰਡੀਸ਼ਨ ਚੈੱਕ ਕਰਾ ਚੈੱਕ ਚੰਗੀ ਤਰ੍ਹਾਂ।
ਜ਼ਿੰਮੇਦਾਰੀ ਵਾਲਾ ਟਰੈਕਟਰ ਆ ਬਾਈ ਯਾਰ।
ਅੱਛਾ, ਇਹ ਇਹ ਵੀ ਬਈ ਸਾਰਾ ਬਾਡੀ ਲਾਈਨ ਦਾ ਓਰੀਜਨਲ ਹੀ ਹੈ ਨਾ, ਕੋਈ ਮਤਲਬ ਫਾਲਟ ਤਾਂ ਨਹੀਂ ਹੋਊ ਟਰੈਕਟਰ ਦੇ ਵਿੱਚ?
ਹਾਂਜੀ ਬਾਈ, ਰੀਜਨਲ। ਨਹੀਂ ਨਹੀਂ ਬਾਈ, ਚਾਹੇ ਬਾਹ ਕੇ ਆਲਾ ਚੈੱਕ ਕਰ ਲੈ।
ਓਕੇ, ਫਿਰ ਆਹ ਟਾਇਰ ਤੇ ਇਹਦੇ ਅ, ਅਲੱਗ ਤੋਂ ਪਵਾਏ ਹੋਏ ਨੇ ਜਾਂ ਦਾ ਸੌਂਕ ਤੋਂ ਟਾਇਰ ਪਵਾਏ ਹੋਏ ਨੇ।
ਹਾਂਜੀ ਬਾਈ। ਹਾਂਜੀ ਬਾਈ, ਇਹਦਾ ਸ਼ੌਂਕ ਤੋਂ ਪਵਾਏ ਹੋਏ ਨੇ। ਹਾਂਜੀ ਬਾਈ।
ਪਾਵਰ ਸਟੀਅਰਿੰਗ ਹੈ ਇਹ, ਹਨਾ?
ਹਾਂਜੀ ਬਾਈ।
ਓਕੇ, ਨਗਦ ਕੈਸ਼ ਦੇ ਇਹ ਵੀ ਪਹਿਲੇ ਨਾਮ ਹੈ।
ਹਾਂਜੀ ਬਾਈ।
ਓਕੇ, ਧਰਮੇ ਮਗਰਾੜ ਇਹਦੇ ਵੀ ਦਿਖਾ ਦੇ ਅੰਦਰੋਂ, ਮਗਰਲਾ ਜੋੜਾ ਇਹਦੇ ਵੀ ਦਿਖਾ ਦੇ, ਨਵਿਆਂ ਵਰਗਾ ਪਿਆ, ਹਨਾ? ਤੇ ਡਬਲ ਡਿਸਟ੍ਰੀਬਿਊਟਰ ਆ। ਓਕੇ, ਤੇ ਹੁੱਕ ਵਗੈਰਾ ਇਹਦੇ ਜਿਵੇਂ ਕਹਿੰਦੀ ਸਾਰਾ ਕੁਝ ਕਰਵਾ ਦੇ ਚੈੱਕ ਚੰਗੀ ਤਰ੍ਹਾਂ, ਟਿਊਬਾਂ ਟਾਬਾਂ ਕਰਵਾ ਦੇ ਇਹਦੀਆਂ ਚੰਗਾ। ਆਹ ਸਿਸਟਮ ਧਰਮੇ ਦਿਖਾ ਦੇ, ਸਾਰਾ ਕੁਝ ਲੱਗਿਆ ਹੋਇਆ।
ਹਾਂ, ਚੱਲਦਾ ਵੀਰੇ ਪੂਰਾ।
ਹਾਂ, ਕਿਸੇ ਸੱਜਣ ਨੂੰ ਜਾ ਕੇ ਰੁਪਈਆ ਲਾਉਣ ਦੀ ਲੋੜ ਨਹੀਂ। ਜਿਹੜੇ ਕਹਿੰਦੇ ਨੇ ਵੀ ਅੱਠ ਸੌ ਪਚਵੰਜਾ ਲੈਣਾ, ਸਾਰੀਆਂ ਫੈਸਿਲਿਟੀਆਂ ਭਾਲਦੇ ਨੇ ਜਿਹੜੀਆਂ ਉੱਚੇ ਮਾਡਲ ਚ ਆਉਂਦੀ ਨੇ, ਉਹ ਇਹਦੇ ਵਿੱਚ ਹੈਗੀਆਂ ਨੇ, ਹਨਾ?
ਹਾਂਜੀ ਵੀਰ ਜੀ।
ਪਾਵਰ ਸਟੀਅਰਿੰਗ ਹੈ, ਡਬਲ ਡਿਸਟ੍ਰੀਬਿਊਟਰ ਹੈ। ਤੇ ਆਹ ਦੇਖੀ, ਦੋ ਸਵਰਾਜਾਂ ਵਿਚਕਾਰ ਖੜਾਤਾ ਨੀਲੇ ਰੰਗ ਦਾ ਘੋੜਾ। ਤੇ ਜਿਹੜੇ ਹਿਸਾਬ ਨਾਲ ਕੰਡੀਸ਼ਨ ਆ ਟਰੈਕਟਰਾਂ ਦੀ ਨਾ, ਰੇਟ ਵੀ ਮਿੱਤਰੋ ਥੋੜਾ, ਕਿਉਂਕਿ ਜਿਹੜੇ ਹਿਸਾਬ ਨਾਲ ਟਰੈਕਟਰਾਂ ਦੀ ਕੰਡੀਸ਼ਨ ਹੈ ਨਾ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਟਰੈਕਟਰ ਨੇ। ਤੇ ਪਰ ਤੁਹਾਨੂੰ ਡਿਟੇਲ ਦੱਸਾਂਗੇ ਪੂਰੀ ਵੀ ਕਿੰਨਾ ਕੁ ਮਾਡਲ ਨੇ, ਕੀ ਗੱਲਬਾਤ ਹੈ, ਕਿੰਨੇ ਕੁ ਰੇਟ ਦੇ ਵਿੱਚ ਬਣ ਜਾਣਗੇ। ਮਿੱਤਰੋ, ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਵੀ ਇਹ ਟਰੈਕਟਰ ਖੜੇ ਨੇ ਪਿੰਡ ਉਪਲੀ ਦੇ ਵਿੱਚ, ਜ਼ਿਲ੍ਹਾ ਪੈ ਜਾਂਦਾ ਸੰਗਰੂਰ, ਤੇ ਬਾਈ ਲਵਪ੍ਰੀਤ ਦੇ ਘਰੇ ਖੜੇ ਨੇ। ਤੇ ਹੁਣ ਆਪਾਂ ਡਿਟੇਲ ਦੇ ਵਿੱਚ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜਿਹੜੇ ਸੱਜਣ ਅੱਜ ਸਾਡੇ ਨਾਲ ਨਵੇਂ ਜੁੜੇ ਆ, ਸੋ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਫੋਲੋ ਜਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਵੀਰ। ਵਧੀਆ ਵੀਰੇ।
ਠੀਕ ਹੈ।
ਹਾਂ ਵੀਰੇ, ਵਧੀਆ ਚੱਲੀ ਆ।
ਤੇ ਕਿਵੇਂ ਚੱਲ ਰਿਹਾ ਕੰਮਕਾਰ? ਵਧੀਆ ਚੱਲੀ ਜਾਂਦਾ।
ਹਾਂ ਬਾਈ।
ਤੇ ਤਿੰਨ ਟਰੈਕਟਰ ਅੱਜ ਵਿਕਾਊ ਕਰਤੇ ਆਪਾਂ ਨੇ।
ਹਾਂਜੀ ਬਾਈ।
ਤੇ ਜੇ ਗੱਲ ਕਰੀਏ, ਇਸ ਤੋਂ ਸ਼ੁਰੂਆਤ ਕਰ ਦਈਏ ਕਿ ਉਧਰੋਂ ਕਰੀਏ?
ਇੱਧਰ ਹੀ ਕਰ ਲਓ ਵੀਰੇ।
ਇਧਰੋਂ ਕਰ ਦਈਏ। ਤੇ ਦੱਸਿਓ ਇਹਦੇ ਬਾਰੇ ਡਿਟੇਲ, ਮਾਡਲ ਕਿੰਨਾ ਇਹ?
ਹਾਂਜੀ ਵੀਰ। ਵੀਹ ਵੀਰੇ।
ਦੋ ਹਜ਼ਾਰ ਵੀਹ ਮਾਡਲ ਆ।
ਹਾਂਜੀ ਬਾਈ ਜੀ।
ਤੇ ਬਈ ਜਿਹੜੇ ਹਿਸਾਬ ਨਾਲ ਲਿਸ਼ਕਾ ਮਾਰਦਾ, ਇਹ ਸਾਰੇ ਓਰੀਜਨਲ ਹੈ?
ਹਾਂਜੀ ਵੀਰ ਜੀ, ਓਰੀਜਨਲ, ਜ਼ਿੰਮੇਦਾਰੀ ਵਾਲਾ ਟਰੈਕਟਰ।
ਓਕੇ, ਅੱਛਾ, ਪੂਰਾ ਜ਼ਿੰਮੇਵਾਰੀ ਵਾਲਾ।
ਹਾਂਜੀ ਬਾਈ ਜੀ।
ਬਾਕੀ ਵੀ ਗੱਲ ਤੇ ਇਹ ਵੀ ਹੈਗੀ ਆ ਯਾਰ, ਮੂਹਰੋਂ ਰੇਡੀਏਟਰ ਦਿਖਾ ਟਰੈਕਟਰ ਦਾ। ਓਕੇ, ਦੋ ਹਜ਼ਾਰ ਵੀਹ ਤਾਂ ਬਈ ਹੈਗਾ ਮਾਡਲ,
ਹਾਂਜੀ ਵੀਹ। ਹਾਂ, ਨੌ ਸੌ ਘੰਟਾ ਚੱਲਿਆ ਬਾਈ ਓਰੀਜਨਲ।
ਸਿਰਫ ਨੌ ਸੌ ਘੰਟਾ।
ਹਾਂਜੀ ਹਾਂਜੀ ਬਾਈ ਜੀ, ਚੈੱਕ ਕਰ।
ਚੈੱਕ ਕਰ ਲਈ ਆਪਾਂ ਧਰਮੇ, ਮੀਟਰ ਦਿਖਾ ਗਿਆ। ਬਾਈ ਕਹਿੰਦਾ ਸਿਰਫ ਨੌ ਸੌ ਘੰਟਾ ਚੱਲਿਆ ਹੋਇਆ। ਮੈਂ ਕਿਹਾ ਯਾਰ, ਅੱਛਾ, ਚੌਕੜਾ ਟਾਇਰਾਂ ਦਾ ਨਾਲ ਦਾ ਹੀ ਹੈ।
ਟਾਇਰ ਟੂਰ ਨਾਲ ਦੀ ਨੇ ਵੀਰੇ, ਨਾਲ ਦੇ ਹੀ ਆ ਵੀਰ ਜੀ।
ਓਕੇ, ਨੌ ਸੌ ਨੌ ਸੌ ਇਕਵੰਜਾ ਘੰਟੇ ਮਿੱਤਰੋ ਚੱਲਿਆ, ਮਾਡਲ ਦੋ ਹਜ਼ਾਰ ਵੀਹ ਹੈ।
ਹਾਂਜੀ।
ਤੇ ਫਿਰ ਕੰਡੀਸ਼ਨ ਵੀ ਬਸ ਐਂ ਕਹਿੰਦੀ ਆ ਵੀ ਹਨਾ, ਕੀ ਦਿਖਾਈਏ ਯਾਰ, ਕੱਲੀ ਹਾਰ ਦੀ ਕਮੀ ਹੈ।
ਹਾਂਜੀ।
ਤੁਸੀਂ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ।
ਹਾਂਜੀ।
ਤੇ ਧਰਮੇ ਸਿਰਫ ਨੌ ਸੌ ਘੰਟਾ ਚੱਲਿਆ ਹੋਇਆ ਤੇ ਕੰਡੀਸ਼ਨ ਚੈੱਕ ਕਰ ਯਾਰ ਟਰੈਕਟਰ ਦੀ, ਹਨਾ? ਤੇ ਆਹ ਦੇਖੀ ਲੈ, ਜਮੀ ਯਾਰ ਪੂਰਾ ਸੀਲਡ ਟਰੈਕਟਰ ਹੈ। ਤੇ ਬਈ ਮੈਨੂੰ ਇਹ ਦੱਸਿਓ ਪਹਿਲਾਂ ਤਾਂ, ਇਹ ਨਵਾਂ ਟਰੈਕਟਰ ਕਿੰਨੇ ਦਾ ਹੋਊ ਜੇ ਅੱਜ ਆਪਾਂ ਲੈਣ ਜਾਣਾ?
ਇਹ ਸਾਢੇ ਸੱਤ ਲੱਖ ਦਾ ਬਾਈ।
ਸਾਢੇ ਸੱਤ ਲੱਖ ਦਾ ਨਵਾਂ ਟਰੈਕਟਰ ਆ।
ਹਾਂ, ਅਗਲੇ ਨੂੰ ਸਾਢੇ ਅੱਠ ਚ ਹੀ ਪੈ ਜਾਊ ਕਾਪੀ ਕੂਪੀ ਪਾ ਕੇ।
ਅਸਾਂ ਕਾਪੀ ਕਰਵਾ ਕੇ ਸਾਢੇ ਅੱਠ ਲੱਖ ਚ ਪੈ ਜੂ।
ਹਾਂ, ਸਾਢੇ ਅੱਠ ਚ ਪੈ ਜਾਊ।
ਤੇ ਇਹਦੇ ਵਿੱਚ ਜਿਹੜਾ ਸੱਜਣ ਇਹ ਟਰੈਕਟਰ ਲਊ, ਆਪਾਂ ਉਹਦਾ ਕਿੰਨਾ ਕੁ ਫਾਇਦਾ ਕਰ ਦਾਂਗੇ?
ਐਵੇਂ ਲੱਖ ਦਾ ਫਾਇਦਾ ਕਰ ਦਾਂਗੇ ਬਾਈ। ਖੜ ਜੋ ਏਜੰਸੀ ਚੋਂ ਨਵਾਂ ਕਢਾਉਣੇ, ਲੱਖ ਦਾ ਉਹਦੀ ਟੁੱਟ ਜਾਂਦਾ ਲੈਣ ਸਾਰੀ, ਲੱਖ ਤਾਂ ਉਹੀ ਵਾਲੇ ਦਾ ਫਾਇਦਾ, ਉਹ ਫਾਇਦਾ।
ਹਾਂ ਹਾਂ, ਲੱਖ ਤਾਂ ਸਿੱਧਾ ਉਹ ਫਾਇਦਾ,
ਬਾਕੀ ਕਾਪੀ ਕੂਪੀ ਨਾ ਕਰਵਾਊ ਵਾਲੇ ਨੂੰ ਤੀਹ ਚਾਲੀ ਹਜ਼ਾਰ ਦਾ ਉਹ ਫਾਇਦਾ, ਡੇਢ ਲੱਖ ਦਾ ਫਾਇਦਾ।
ਡੇਢ ਲੱਖ ਦਾ ਫਾਇਦਾ ਹੋ ਜੂ। ਲੈ ਮਿੱਤਰੋ, ਜਿਹੜਾ ਸੱਜਣ ਇਹ ਟਰੈਕਟਰ ਲੈ ਕੇ ਜਾਊ ਨਾ, ਕੰਡੀਸ਼ਨ ਸ਼ੋਰੂਮ ਹੀ ਆ, ਪਰ ਫਾਇਦਾ ਡੇਢ ਲੱਖ ਦਾ।
ਹਾਂ ਬਾਈ, ਡੇਢ ਲੱਖ ਦਾ।
ਤੇ ਧਰਮੇ ਦੇਖੀ ਟਾਇਰ ਕਰਵਾ ਚੈੱਕ ਮਿੱਤਰੋ, ਜਬ ਸਿਰਫ ਨੌ ਸੌ ਘੰਟਾ ਚੱਲਿਆ ਹੋਇਆ। ਤੁਸੀਂ ਹੋਰ ਤੁਹਾਨੂੰ ਮੈਂ ਇੱਕ ਚੀਜ਼ ਦਿਖਾਊਂਗਾ ਵੀ ਖਾਸੀਅਤ ਇਹ ਟਰੈਕਟਰ ਦੇ ਵਿੱਚ ਕੀ ਆ। ਕਰਵਾ ਦੇ ਕਰਾ ਚੈੱਕ, ਕਿਸੇ ਪਾਸੇ ਝਰੀਟ ਵੀ ਨਹੀਂ। ਤੁਸੀਂ ਨਾ ਇਹ ਟਰੈਕਟਰ ਲਿਜਾ ਕੇ ਵੀ ਘਰੇ ਇਹ ਕਹਿ ਸਕਦੇ ਹੋ ਵੀ ਅਸੀਂ ਬਈ ਏਜੰਸੀ ਚੋਂ ਕਢਾ ਕੇ ਲਿਆਂਦਾ, ਸਾਰੇ ਯਕੀਨ ਮੰਨਣਗੇ।
ਹਾਂਜੀ ਬਾਈ।
ਛਤਰੀ ਤੇ ਕਿਸੇ ਪਾਸੇ ਦਾਗ ਨਹੀਂ, ਲਫਾਫੇ ਪਾਈਪਾਂ ਤੋਂ ਨਹੀਂ ਉਤਰੇ ਹੋਏ, ਹਨਾ? ਤੇ ਪੂਰਾ ਮਤਲਬ ਬਹਿ ਜਾ ਬਹਿ ਜਾ ਕਰਵਾਉਣ ਵਾਲਾ। ਤੇ ਤੁਹਾਨੂੰ ਮੈਂ ਉਧਰਲੇ ਪਾਸੇ ਇੱਕ ਆਪਾਂ ਹੋਰ ਚੀਜ਼ ਦਿਖਾਉਣੇ ਆ। ਤੇ ਆਹ ਬ੍ਰੇਕਾਂ ਤੇ ਹਨਾ, ਇੱਥੇ ਆ ਦੇਖ, ਆ ਆ ਸਾਰੇ ਸ਼ੌਂਕ ਨਾਲ ਚੜਵਾਏ ਹੋਏ ਨੇ ਜਰਾ ਪੈਰ ਰੱਖਣ ਵਾਲਿਆਂ ਤੇ, ਹਨਾ? ਦੇਖ ਬੈਟਰੀ ਤੇ ਉਹ ਲੈ ਜਿਵੇਂ ਕਹਿੰਦੀ ਹੈ ਨਾ ਟੇਪ ਲਵਾਤੀ।
ਹਾਂਜੀ ਬਾਈ,
ਬਈ ਇਹਦਾ ਇਹਦਾ ਨੰਬਰ ਕਿੱਥੋਂ ਦਾ ਟਰੈਕਟਰ ਦਾ, ਮੈਨੂੰ ਇਹ ਦੱਸਿਓ।
ਇਹ ਨੰਬਰ ਆਪਣੇ ਬਰਨਾਲੇ ਦੀ ਹੈ ਵੀਰੇ।
ਪੀ ਵੀ ਉੱਨੀ ਹੈ ਇਹਦਾ ਨੰਬਰ।
ਹਾਂਜੀ ਬਾਈ, ਪਹਿਲੇ ਹੀ ਨਾ ਨਗਦ ਕੈਸ਼ ਆ ਬਾਈ।
ਓਕੇ, ਨੌ ਸੌ ਘੰਟਾ ਚੱਲਿਆ ਹੋਇਆ, ਨਗਦ ਕੈਸਾ।
ਹਾਂਜੀ ਬਾਈ।
ਇਹਦੇ ਉੱਪਰ ਲੋਨ ਵੀ ਹੋ ਜੂ ਫਿਰ?
ਹਾਂਜੀ ਬਾਈ, ਇਹਦੇ ਲੋਨ ਹੋ ਜੂ ਬਾਈ ਸਾਢੇ ਚਾਰ ਲੱਖ ਦਾ।
ਕਿੰਨੇ ਕੁ ਦਾ ਹੋ ਜੂਗਾ? ਸਾਢੇ ਚਾਰ ਲੱਖ ਦਾ ਲੋਨ ਹੋ ਜੂ।
ਹਾਂਜੀ ਬਾਈ,
ਓਕੇ, ਤੇ ਹੁਣ ਮੈਨੂੰ ਇਹ ਦੱਸਿਓ ਵੀ ਇਹ ਟਰੈਕਟਰ ਆਪਾਂ ਦਵਾਂਗੇ ਕਿੰਨੇ ਦਾ?
ਇਹ ਆਪਾਂ ਦੇਣਾ ਬਾਈ ਛੇ ਲੱਖ ਪਝੱਤਰ ਹਜ਼ਾਰ ਦਾ।
ਛੇ ਲੱਖ ਪਝੱਤਰ ਹਜ਼ਾਰ ਦਾ।
ਹਾਂਜੀ ਬਾਈ,
ਹੁਣ ਲੱਗਦੇ ਹੱਥ ਇਹ ਵੀ ਦੱਸ ਦੇ ਵੀ ਇਹਦੇ ਵਿੱਚੋਂ ਮਾਣ ਤਾਣ ਕਿੰਨਾ ਕੁ ਕਰ ਦਈਏ?
ਮਾਨਤਾਨ ਕਰ ਦਾਂਗੇ ਬਾਈ ਵੀਹ ਹਜ਼ਾਰ ਦਾ।
ਵੀਹ ਹਜ਼ਾਰ, ਮਤਲਬ ਸਾਢੇ ਛੇ ਲੱਖ ਦਾ ਦੇ ਦਾਂਗੇ ਫਿਰ।
ਹਾਂ ਬਾਈ, ਰੱਜ ਰੱਜ ਕੇ ਕਰਤਾ। ਹਾਂ, ਸਾਢੇ ਛੇ ਲੱਖ।
ਚੱਕ ਮਿੱਤਰੋ, ਸਾਢੇ ਛੇ ਲੱਖ ਦੇ ਵਿੱਚ ਬਣੋ ਮਾਲਕ ਯਾਰ ਜਮੀ ਨਵੇਂ ਟਰੈਕਟਰ ਦੇ। ਤੇ ਬਾਈ ਜਿਹੜਾ ਆਹ ਟਰੈਕਟਰ ਖੜਾ ਹੁਣ, ਇਹ ਕਿੰਨਾ ਮਾਡਲ ਆ?
ਇਹ ਵੀਰੇ ਪੰਦਰਾਂ ਮਾਡਲ।
ਇਹ ਹੈਗਾ ਦੋ ਹਜ਼ਾਰ ਪੰਦਰਾਂ ਮਾਡਲ।
ਹਾਂਜੀ ਬਾਈ, ਇਹ ਮੂਹਰਲੇ ਟਾਇਰ ਨਾਲ ਦੇ ਆ, ਮਗਰਲੇ ਦੁਬਾਰੇ ਦੇ ਨਵੇਂ ਆ।
ਅੱਛਾ, ਮੂਹਰਲੇ ਟਾਇਰ ਦੇ ਨਾਲ ਦੇ ਨੇ।
ਹਾਂਜੀ ਬਾਈ,
ਓਕੇ, ਲੈ ਮਿੱਤਰੋ, ਮੂਹਰਲੇ ਟਾਇਰ ਤਾਂ ਹੈਗੇ ਨੇ ਨਾਲ ਦੇ ਤੇ ਮਗਰਲੇ ਟਾਇਰ ਦੁਬਾਰ ਦੇ ਨੇ, ਟਾਇਰ ਜਮੀ ਨਵੇਂ ਨੇ, ਹਨਾ ਬਈ?
ਦੁਬਾਰੇ ਦੇ ਨਵੇਂ ਆ, ਜਮਾਂ ਨਵੇਂ। ਹਾਂਜੀ।
ਆਹ ਦਿਖਾ ਦੇ ਲੱਗਦੇ ਆ ਤੁਹਾਨੂੰ, ਰਿਮ ਵੀ ਦਿਖਾ ਦੇ ਵੀ ਪੂਰੇ ਘੈਂਟ ਕੰਡੀਸ਼ਨ ਹੈ। ਤੇ ਆਹ ਜੇ ਗੱਲ ਕਰੀਏ ਸਟਿੱਕਰਾਂ ਸਟੂਕਰਾਂ ਦੀ, ਦੇਖਿਓ ਇਹ ਵੀ ਨਹੀਂ ਇਕੱਲੇ, ਉਹ ਵੀ ਦਿਖਾ ਦੇ, ਭਰੇ ਹੀ ਪਿਆ ਸਾਰੇ ਸਟਿੱਕਰਾਂ ਦੇ ਨਾਲ, ਹਨਾ? ਇਹ ਕੰਪਨੀ ਚ ਆਉਂਦੇ ਆ ਬਈ, ਹਨਾ?
ਹਾਂਜੀ ਬਾਈ।
ਤੇ ਪਿੱਛੋਂ ਕੰਡੀਸ਼ਨ ਧਰਮੇ ਚੈੱਕ ਕਰਾ ਦੇ, ਹੁੱਕ ਚੈੱਕ ਕਰਾ ਦੇ, ਲੈ ਕਿੰਨੀ ਕੁ ਘਸੀ ਹੋਈ ਆ, ਭੋਰਾ ਵੀ ਜਿਵੇਂ ਕਹਿੰਦੀ ਸਪੇਸ ਨਹੀਂ, ਹਨਾ?
ਹਾਂਜੀ ਬਾਈ,
ਤੇ ਛਤਰੀ ਦਿਖਾ ਦੇ, ਮਗਰਾੜ ਵਗੈਰਾ ਸਾਰੇ ਦਿਖਾ ਦੇ, ਅੰਦਰੋਂ ਵੀ ਦਿਖਾ ਦੇ ਮਗਰਾੜ, ਲੈ ਕੰਡੀਸ਼ਨ ਚੈੱਕ ਕਰਾ ਚੈੱਕ ਚੰਗੀ ਤਰ੍ਹਾਂ।
ਜ਼ਿੰਮੇਦਾਰੀ ਵਾਲਾ ਟਰੈਕਟਰ ਆ ਬਾਈ ਯਾਰ।
ਅੱਛਾ, ਇਹ ਇਹ ਵੀ ਬਈ ਸਾਰਾ ਬੋਡੀ ਲਾਈਨ ਦਾ ਓਰੀਜਨਲ ਹੀ ਹੈ ਨਾ, ਕੋਈ ਮਤਲਬ ਫਾਲਟ ਤਾਂ ਨਹੀਂ ਹੋਊ ਟਰੈਕਟਰ ਦੇ ਵਿੱਚ?
ਹਾਂਜੀ ਬਾਈ, ਰੀਜਨਲ। ਨਹੀਂ ਨਹੀਂ ਬਾਈ, ਚਾਹੇ ਬਾਹ ਕੇ ਆਲਾ ਚੈੱਕ ਕਰ ਲੈ।
ਓਕੇ, ਬਾਕੀ ਸੱਜਣੋ ਇਹ ਆ ਕਿਉਂਕਿ ਜਿਹੜਾ ਸੱਜਣ ਘਰੇ ਕੰਮ ਕਰਦਾ ਬਈ, ਉਹਨੂੰ ਤਾਂ ਆਪਦੀ ਇੱਜ਼ਤ ਦਾ ਵੈਸੇ ਹਾਂ ਘਰੇ ਖੜੇ ਹਨਾ, ਵੀ ਕੋਈ ਐ ਨਾ ਕੇ ਕਹਦੇ ਯਾਰ ਇਹਨਾਂ ਦੇ ਘਰੋਂ ਮੈਂ ਟਰੈਕਟਰ ਲੈ ਕੇ ਗਿਆ ਸੀ।
ਹਾਂਜੀ ਬਾਈ। ਹਾਂ ਹਾਂਜੀ, ਆਪਾਂ ਖੜੇ ਘਰੇ ਆ ਬਾਈ। ਹਾਂ ਹਾਂ, ਗੁਆਂਢੀ ਵੀ ਨੀ ਰਾਜੀ ਹੁੰਦੇ।
ਗੁਆਂਢੀ ਵੀ ਰਾਜੀ ਨਹੀਂ ਨਾ ਹੁੰਦੇ, ਗੁਆਂਢੀ ਤਮਾਸ਼ਾ ਬੜਾ ਦੇਖ ਕੇ ਖੁਸ਼ ਹੁੰਦੇ ਨੇ। ਤੇ ਆ ਵੀ ਧਰਮੇ ਕਰਵਾ ਦੇ ਚੈੱਕ।
ਬਈ ਪੂਰੇ। ਬਈ ਇਹਦਾ ਤਾਂ ਕਲੱਚ ਵੀ ਨਹੀਂ ਖੁੱਲਿਆ ਹੋਣਾ ਯਾਰ, ਹੌਲੀ ਜਮੀ ਸੀਟ ਧਰਮੇ ਚਾਬੀ ਹੋਣ ਲੱਗੀ ਹੋਈ।
ਨਾ ਜੀ ਬਾਈ। ਹਾਂਜੀ ਬਾਈ।
ਤੇ ਬਈ ਮੈਨੂੰ ਦੱਸਿਓ ਇਹ ਇਹਦਾ ਨੰਬਰ ਕਿੱਥੋਂ ਦਾ?
ਇਹ ਨੰਬਰ ਬਾਈ ਮੋਗੇ ਦਾ।
ਮੋਗੇ ਦਾ, ਪੀ ਬੀ ਉਨੱਤੀ।
ਹਾਂਜੀ ਬਾਈ।
ਓਕੇ, ਤੇ ਇਹ ਕਿੰਨੇ ਦਾ ਦੇ ਦੀ ਹੁਣ ਆਪਾਂ?
ਇਹ ਆਪਾਂ ਦੇਣਾ ਚਾਰ ਲੱਖ ਤੀਹ ਹਜ਼ਾਰ ਦਾ ਬਾਈ।
ਚਾਰ ਲੱਖ ਤੀਹ ਹਜ਼ਾਰ ਦਾ।
ਹਾਂਜੀ ਬਾਈ।
ਓਕੇ, ਤੇ ਫਸਟ ਓਨਰ ਹੈ ਵੀ?
ਫਸਟ ਬਾਈ, ਨਗਦ ਕੈਸ਼।
ਇਹਦੇ ਵਿੱਚੋਂ ਮਾਨਤਾਨ ਕਿੰਨਾ ਕੁ ਕਰੇਗਾ?
ਇਹ ਦਸ ਹਜ਼ਾਰ ਦਾ ਮਾਨਤਾਨ ਕਰ ਦਾਂਗੇ।
ਓਕੇ, ਜਾਣੀ ਕਿ ਸਵਾ ਕੁ ਚਾਰ ਲੱਖ ਦਾ ਦੇਗਾ।
ਹਾਂ, ਸੌ ਹਜ਼ਾਰ।
ਚਲੋ ਕੋਈ ਗੱਲ ਨਹੀਂ, ਸਵਾ ਚਾਰ ਲੱਖ ਦੇ ਵਿੱਚ ਇਹਦੇ ਮਾਲਕ ਬਣ ਜਾਊ। ਲੋਨ ਆਪਾਂ ਉਹ ਤੇ ਹੋ ਜੂ, ਲੋਨ ਉਹ ਤੇ ਵੀ ਹੋ ਜੂ।
ਹਾਂਜੀ ਬਾਈ, ਹੋ ਜੂ।
ਤੇ ਬਈ ਜਿਹੜਾ ਆਹ ਖੜਾ ਸਵਰਾਜ, ਇਹ ਕਿੰਨਾ ਮਾਡਲ ਹੈ?
ਇਹ ਵੀਰੇ ਬਾਰਾਂ।
ਇਹ ਹੈਗਾ ਦੋ ਹਜ਼ਾਰ ਬਾਰਾਂ ਮਾਡਲ।
ਹਾਂਜੀ ਬਾਈ।
ਫਿਰ ਆਹ ਟਾਇਰ ਤੇ ਇਹਦੇ ਅਲੱਗ ਤੋਂ ਪਵਾਏ ਹੋਏ ਨੇ ਜਾਂ ਦਾ ਸੌਂਕ ਤੋਂ ਟਾਇਰ ਪਵਾਏ ਹੋਏ ਨੇ।
ਹਾਂਜੀ ਬਾਈ, ਇਹ ਤਾਂ ਸ਼ੌਂਕ ਤੋਂ ਪਵਾਏ ਹੋਏ ਨੇ। ਹਾਂਜੀ ਬਾਈ।
ਪਾਵਰ ਸਟੀਅਰਿੰਗ ਹੈ ਇਹ, ਹਨਾ?
ਹਾਂਜੀ ਬਾਈ।
ਓਕੇ, ਤੇ ਮੈਨੂੰ ਹੋਰ ਦੱਸਿਓ ਇਹਦੇ ਬਾਰੇ ਕੀ ਗੱਲਾਂ ਬਾਤਾਂ ਨੇ।
ਡਿਸ ਇਹ ਡਿਸਟ੍ਰੀਬਿਊਟਰ ਲੱਗਿਆ ਹੋਇਆ ਬਾਈ, ਡਬਲ ਡਿਸਟ੍ਰੀਬਿਊਟਰ।
ਅੱਛਾ, ਡਿਸਟ੍ਰੀਬਿਊਟਰ ਲੱਗਿਆ ਹੋਇਆ ਇਹਦੇ।
ਹਾਂ।
ਓਕੇ, ਤੇ ਇਹਦਾ ਵੀ ਆਹ ਸਾਰਾ ਕਲਰ ਪੇਂਟ ਓਰੀਜਨਲ ਹੀ ਹੈ, ਬਾਡੀ ਲਾਈਨ ਦਾ ਸਾਰਾ?
ਹਾਂਜੀ ਵੀਰ ਜੀ, ਰੀਜਨਲ। ਹਾਂਜੀ ਬਾਈ, ਨਗਦ ਕੈਸ਼ ਆ ਪਹਿਲੇ ਨਾ।
ਓਕੇ, ਅੱਛਾ, ਨਗਦ ਕੈਸ਼ ਦੇ ਇਹ ਵੀ ਪਹਿਲੇ ਨਾਮ ਹੈ।
ਹਾਂਜੀ ਬਾਈ।
ਓਕੇ, ਧਰਮੇ ਮਗਰਾੜ ਇਹਦੇ ਵੀ ਦਿਖਾ ਦੇ ਅੰਦਰੋਂ, ਮਗਰਲਾ ਜੋੜਾ ਇਹਦੇ ਵੀ ਦਿਖਾ ਦੇ, ਨਵਿਆਂ ਵਰਗਾ ਪਿਆ ਹਨਾ। ਤੇ ਡਬਲ ਡਿਸਟ੍ਰੀਬਿਊਟਰ ਆ। ਓਕੇ, ਤੇ ਹੁੱਕ ਵਗੈਰਾ ਇਹਦੀ ਜਿਵੇਂ ਕਹਿੰਦੀ ਸਾਰਾ ਕੁਝ ਕਰਵਾ ਦੇ ਚੈੱਕ ਚੰਗੀ ਤਰ੍ਹਾਂ, ਟਿਊਬਾਂ ਟਾਬਾਂ ਕਰਵਾ ਦੇ ਇਹਦੀਆਂ ਚੰਗਾ। ਦੋ ਹਜ਼ਾਰ ਬਾਰਾਂ ਦਾ ਮਾਡਲ ਹੈ ਤੇ ਨੰਬਰ ਇਹਦਾ ਪੰਜਾਬ ਦਾ ਹੀ ਹੈ,
ਹਾਂਜੀ। ਇਹਦਾ ਨੰਬਰ ਪੰਜਾਹ ਪੀ ਬੀ ਤੇਰਾਂ ਬਾਈ, ਸੰਗਰੂਰ।
ਸੰਗਰੂਰ ਦਾ ਨੰਬਰ ਆ।
ਹਾਂਜੀ ਬਾਈ।
ਓਕੇ, ਤੇ ਇਹ ਕਿੰਨੇ ਦਾ ਬਣੂ ਬਈ?
ਲੋ ਇਹ ਆਪਾਂ ਦੇਣਾ ਬਾਈ ਚਾਰ ਲੱਖ ਪਚਵੰਜਾ ਹਜ਼ਾਰ ਦਾ।
ਚਾਰ ਲੱਖ ਤੇ ਪਚਵੰਜਾ ਹਜ਼ਾਰ ਦਾ।
ਹਾਂਜੀ ਬਾਈ।
ਇਹਦੇ ਵਿੱਚੋਂ ਮਾਨਤਾਨ ਕਿੰਨਾ ਕੁ ਕਰਾਂਗੇ ਆਪਾਂ?
ਦਸ ਹਜ਼ਾਰ ਦਾ ਮਾਨ ਤਾਂ ਨਹੀਂ ਚੋ ਕਰ ਦਾਂਗੇ।
ਇਹਦੇ ਵਿੱਚ ਤਾਂ ਵੱਧ ਕਰਦੀ ਥੋੜਾ ਜਿਹਾ,
ਚਲ ਕੋਈ ਨਾ, ਪੰਦਰਾਂ ਦਾ ਕਰ ਦਾਂਗੇ।
ਪੰਦਰਾਂ ਹਜ਼ਾਰ ਦਾ ਸੱਜਣੋ ਇਹਦੇ ਵਿੱਚੋਂ ਮਾਨਤਾਨ ਕਰਵਾ ਦਾਂਗੇ। ਆਹ ਸਿਸਟਮ ਧਰਮੇ ਦਿਖਾ ਦੇ, ਸਾਰਾ ਕੁਝ ਲੱਗਿਆ ਹੋਇਆ।
ਚੱਲਦਾ ਵੀਰੇ ਪੂਰਾ।
ਹਾਂ, ਕਿਸੇ ਸੱਜਣ ਨੂੰ ਜਾ ਕੇ ਰੁਪਈਆ ਲਾਉਣ ਦੀ ਲੋੜ ਨਹੀਂ। ਜਿਹੜੇ ਕਹਿੰਦੇ ਨੇ ਵੀ ਅੱਠ ਸੌ ਪਚਵੰਜਾ ਲੈਣਾ, ਸਾਰੀਆਂ ਫੈਸਿਲਿਟੀਆਂ ਭਾਲਦੇ ਨੇ ਜਿਹੜੀਆਂ ਉੱਚੇ ਮਾਡਲ ਚ ਆਉਂਦੀਆਂ ਨੇ, ਉਹ ਇਹਦੇ ਵਿੱਚ ਹੈਗੀਆਂ ਨੇ ਹਨਾ।
ਹਾਂਜੀ ਵੀਰ ਜੀ।
ਪਾਵਰ ਸਟੀਅਰਿੰਗ ਹੈ, ਡਬਲ ਡਿਸਟ੍ਰੀਬਿਊਟਰ ਹੈ। ਤੇ ਆਹ ਦੇਖੀ ਜਿਵੇਂ ਕਹਿੰਦੀ ਕੰਡੀਸ਼ਨ ਚੈੱਕ ਕਰ ਲਓ ਸੱਜਣੋ, ਨਵਿਆਂ ਵਰਗਾ ਟਰੈਕਟਰ ਪਿਆ ਤੇ ਪੂਰਾ ਹੀ ਚੰਗਾ ਟਰੈਕਟਰ ਹੈ, ਬਾਰਾਂ ਮਾਡਲ ਆ ਬਾਈ ਹਨਾ।
ਬਾਰਾਂ ਮਾਡਲ।
ਤੇ ਲੈ ਮਿੱਤਰੋ, ਜੇ ਕਿਸੇ ਸੱਜਣ ਹੋਰ ਵੀ ਤੁਹਾਨੂੰ ਦਿਖਾਉਣਾ, ਇਹਦੇ ਘੋੜਾ ਬੰਪਰ ਲੱਗਿਆ ਹੋਇਆ ਪਰ ਲੱਗਿਆ ਮਿੱਡਾ ਹੋਇਆ ਹਨਾ, ਥੋੜਾ ਛੋਟੇ ਸਾਈਜ਼ ਦਾ ਲੱਗਿਆ ਹੋਇਆ।
ਹਾਂਜੀ ਬਾਈ। ਹਾਂਜੀ।
ਤੇ ਨੰਬਰ ਵੀਰੇ ਤੁਹਾਡਾ ਬੋਲਿਓ ਕਿੰਨਾ, ਕਿਹੜਾ ਨੰਬਰ ਤੇ ਸੰਪਰਕ ਕਰੇ?
ਅਠਾਨਵੇਂ ਸੱਤ ਸੌ ਬਾਹਠ ਬਾਈ, ਇਕਵੰਜਾ ਛੇ ਸੌ ਛੇ।
ਹੂੰ ਅਠਾਨਵੇਂ ਸੱਤ ਸੌ ਬਾਹਠ ਇਕਵੰਜਾ ਛੇ ਸੌ ਛੇ।
ਹਾਂ, ਇਕਵੰਜਾ ਛੇ ਸੌ ਛੇ।
ਤੇ ਮੈਨੂੰ ਹੁਣ ਇਹ ਦੱਸ ਦਿਓ, ਜਿਹੜੇ ਭਰਾਵਾਂ ਨੇ ਆਉਣਾ ਹੋਵੇ, ਪਿੰਡ ਉਪਲੀ ਤੁਹਾਡਾ ਕਿੱਥੇ ਜੇ ਪੈ ਜਾਂਦਾ, ਕਿਹੜੇ ਰੋਡ ਤੇ ਆ?
ਹਾਂਜੀ ਬਾਈ। ਪਿੰਡ ਉਪਲੀ, ਜ਼ਿਲ੍ਹਾ ਬਰਨਾਲਾ ਬਾਈ, ਰਾਏਗੜ੍ਹ ਵਾਲੇ ਰੋਡ ਤੇ ਪੈ ਜਾਂਦਾ।
ਹਾਂ, ਮਤਲਬ ਜਿਹੜਾ ਬਰਨਾਲੇ ਤੋਂ ਲੱਡੇ ਨੂੰ ਜਾਂਦਾ।
ਲੱਡੇ ਨੂੰ ਜਾਂਦਾ, ਕੱਟੂ ਵਾਲੀਆਂ ਦੇ ਨਾਲ।
ਹਾਂ, ਕੱਟੂ ਵਾਲੀਆਂ ਦੇ ਨੇੜੇ ਮਿੱਤਰੋ ਪਿੰਡ ਪੈ ਜਾਂਦਾ।
ਹਾਂਜੀ।
ਬਾਕੀ ਆਪਾਂ ਨੰਬਰ ਡਿਸਕ੍ਰਿਪਸ਼ਨ 'ਚ ਬਾਈ ਦਾ ਲਿਖਤਾ, ਤੇ ਜਿਹੜੇ ਵੀ ਸੱਜਣ ਨੇ ਜਿਹੜੇ ਵੀ ਟਰੈਕਟਰ ਦੀ ਡਿਟੇਲ ਦੁਬਾਰਾ ਪੁੱਛਣੀ ਆ, ਵੈਸੇ ਤਾਂ ਅਸੀਂ ਸਾਰੀ ਦੱਸ ਹੀ ਦਿੱਤੀ, ਤਾਂ ਤੁਸੀਂ ਹੋਰ ਕੋਈ ਗੱਲਬਾਤ ਵੀ ਪੁੱਛਣੀ ਕਰ ਲਿਓ ਸੰਪਰਕ। ਤੇ ਬਾਈ ਇੱਕ ਮੈਨੂੰ ਦੱਸਿਓ ਗੱਲ, ਇਹਦੇ ਉੱਪਰ ਲੋਨ ਕਿੰਨੇ ਕੁ ਦਾ ਕਰਵਾ ਦੋਗੇ ਜੇ ਕਿਸੇ ਨੇ ਆਹ ਟਰੈਕਟਰ ਲੈਣਾ ਹੋਇਆ? ਤਿੰਨ ਲੱਖ ਦਾ ਜੀ।
ਤਿੰਨ ਕੁ ਲੱਖ ਦਾ ਹੋ ਜੂ।
ਲੈ ਮਿੱਤਰੋ, ਜਾਣੀ ਕਿ ਸਵਾ ਕੁ ਲੱਖ ਰੁਪਈਆ ਲੈ ਕੇ ਹਨਾ ਤੇ ਆ ਜਾਣ ਤੇ ਇਹ ਟਰੈਕਟਰ ਦੇ ਸੱਜਣੋਂ ਮਾਲਕ ਬਣ ਜਾਓਗੇ।
ਹਾਂਜੀ।
ਜੀ ਪੂਰੀ ਟਰੈਕਟਰ ਤਸੱਲੀ ਵਾਲੇ ਨੇ। ਬਾਕੀ ਮੈਂ ਦੁਬਾਰਾ ਫਿਰ ਦੱਸ ਦਿੰਦਾ ਬਾਈ, ਬਾਕੀ ਨਾ ਬਾਈ ਉਹਨਾਂ ਦਾ ਘਰੇ ਹੀ ਕੰਮ ਹੈ ਟਰੈਕਟਰਾਂ ਦਾ, ਪੂਰੇ ਗਾਰੰਟੀ ਵਾਲੇ ਬੰਦੇ ਨੇ। ਕੋਈ ਜਾਣਕਾਰੀ ਲੈਣੀ ਹੈ ਤਾਂ ਕਰ ਲਓ ਫੋਨ, ਨੰਬਰ ਆਪਾਂ ਟਾਈਟਲ ਦੇ ਵਿੱਚ ਲਿਖਤਾ।